ਹਾਂਜੀ, ਇਹ ਵੀਡੀਓ ਬੱਚਿਆਂ ਲਈ, ਛੋਟੇ ਬੱਚੇ ਜਿਹੜੇ ਪ੍ਰੀ ਪ੍ਰਾਇਮਰੀ 'ਚ ਨੇ ਜਾਂ ਦੋ ਤੋਂ ਲੈ ਕੇ ਤਿੰਨ ਚਾਰ ਸਾਲ ਤੱਕ ਦੇ ਨੇ, ਜਿਹੜੇ ਬੱਚੇ ਹਜੇ ਸਕੂਲ ਨਹੀਂ ਗਏ, ਉਹਨਾਂ ਨੂੰ ਘਰ ਦੇ ਵਿੱਚ ਆਪਾਂ ਕਿਸ ਤਰ੍ਹਾਂ ਉਹਨਾਂ ਨੂੰ ਲਿਖਣਾ ਸਿਖਾ ਸਕਦੇ ਹਾਂ, ਕਿਸ ਤਰ੍ਹਾਂ ਉਹ ਬੱਚੇ ਆਪਣੇ ਹੱਥ ਹੱਥਾਂ ਦੀ ਲਿਖਾਈ ਆਪਾਂ ਸੁਧਾਰ ਸਕਦੇ ਹਾਂ। ਸਭ ਤੋਂ ਪਹਿਲਾਂ ਬੱਚਿਆਂ ਨੂੰ ਆਪਾਂ ਨੇ ਸਿਰਫ ਐਦਾਂ ਲਾਈਨਾਂ ਲਗਾਉਣੀਆਂ ਸਿਖਾਉਣੀਆਂ ਦਿਨ ਦੇ ਵਿੱਚ, ਠੀਕ ਹੈ। ਇਸ ਤੋਂ ਬਾਅਦ ਫਿਰ ਬੱਚੇ ਨੂੰ ਆਪਾਂ ਨੇ ਟੇਢੀਆਂ ਲਾਈਨਾਂ ਇਸ ਤਰ੍ਹਾਂ ਅਤੇ ਫਿਰ ਇਸ ਦੇ ਆਪੋਜ਼ਿਟ, ਅਤੇ ਫਿਰ ਆਪਾਂ ਨੇ ਪਹਿਲੀ ਲਾਈਨ ਇਹ ਹੋ ਗਈ, ਇਹ ਸਿਖਾਉਣੀ ਹੈ, ਅਤੇ ਦੂਜੀ ਵਾਰ ਇਹ ਸਿਖਾਉਣਾ ਇੱਧਰ ਨੂੰ ਟੇਢਾ, ਅਤੇ ਤੀਜੀ ਵਾਰ ਇਸ ਤਰ੍ਹਾਂ ਨੂੰ ਟੇਢਾ, ਅਤੇ ਫਿਰ ਇਹਨਾਂ ਦੋਨਾਂ ਦਾ ਮੇਲ ਲਾਸਟ 'ਚ। ਇਹ ਬੱਚੇ ਇੱਕ ਦਿਨ ਦੇ ਵਿੱਚ ਨਹੀਂ ਸਿੱਖਣਗੇ, ਠੀਕ ਹੈ, ਅੱਧਾ ਉੱਧਰਲਾ ਅਤੇ ਅੱਧਾ ਉੱਧਰਲਾ। ਅਤੇ ਫਿਰ ਆਪਾਂ ਲਾਸਟ ਦੇ ਵਿੱਚ ਬੱਚਿਆਂ ਨੂੰ ਸਿਖਾਵਾਂਗੇ ਗੋਲਾਈ ਕਰਨੀ, ਜਿੱਦਾਂ ਕਿ ਆਪਾਂ ਗੋਲਾਈ ਕਰਨੀ। ਜੇਕਰ ਛੋਟੀਆਂ ਮਾਵਾਂ ਭੈਣਾਂ ਮੇਰੀਆਂ ਇੱਕ ਦਿਨ ਦੇ ਵਿੱਚ ਇੱਕ ਵੀ ਸਿਖਾਉਣ ਤਾਂ ਹਫ਼ਤੇ ਦੇ ਬੱਚੇ ਹਫ਼ਤੇ ਦੇ ਵਿੱਚ ਬੱਚੇ ਦਾ ਦੋ ਹਫ਼ਤਿਆਂ ਦਾ ਟਾਈਮ ਲੱਗ ਮੰਨ ਲਓ, ਦੋ ਹਫ਼ਤਿਆਂ ਦੇ ਵਿੱਚ ਬੱਚਾ ਜਿੱਦਾਂ ਆਪਾਂ ਕਹਿੰਦੇ ਏ ਬੀ ਸੀ ਲਿਖਣੀ ਸ਼ੁਰੂ ਕਰ ਦੇਗਾ। ਠੀਕ ਹੈ ਜੀ। ਇਹ ਬਿਲਕੁਲ ਛੋਟੇ ਬੱਚੇ ਨੇ ਜਿਹੜੇ ਹਾਲੇ ਸਕੂਲ ਨਹੀਂ ਗਏ, ਪ੍ਰੀ ਪ੍ਰਾਇਮਰੀ ਦੇ, ਉਹਨਾਂ ਲਈ ਹੈ ਇਹ। ਜੇਕਰ ਵੀਡੀਓ ਚੰਗੀ ਲੱਗੀ, ਇੱਦਾਂ ਦੀਆਂ ਵੀਡੀਓ ਮੇਰੀਆਂ ਹੋਰ ਵੀ ਆਉਣਗੀਆਂ ਛੋਟੇ ਬੱਚਿਆਂ ਲਈ ਜੋ ਹਾਲੇ ਘਰ ਹੀ ਨੇ ਅਤੇ ਸਕੂਲ ਜਾ ਨਹੀਂ ਰਹੇ। ਸੋ ਉਹਨਾਂ ਦੀਆਂ ਮਾਵਾਂ ਭੈਣਾਂ ਮੇਰੀਆਂ ਕਿੱਦਾਂ ਉਹਨਾਂ ਬੱਚਿਆਂ 'ਤੇ ਥੋੜ੍ਹਾ ਜਿਹਾ ਆਪਾਂ ਉਹਨਾਂ ਨੂੰ ਪਹਿਲਾਂ ਹੀ ਤਿਆਰ ਕਰ ਦਈਏ ਸਕੂਲ ਜਾਣ ਤੋਂ, ਠੀਕ ਹੈ। ਜੇਕਰ ਆਪਾਂ ਪਹਿਲਾਂ ਹੀ ਤਿਆਰ ਕਰ ਦਈਏ ਤਾਂ ਅੱਗੇ ਬੱਚੇ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਅਤੇ ਛੋਟੀਆਂ ਛੋਟੀਆਂ ਗੱਲਾਂ ਵਾਸਤੇ ਮੈਂ ਚੈਨਲ ਬਣਾਇਆ, ਕਿਉਂਕਿ ਜੋ ਆਪਣਾ ਐਜੂਕੇਸ਼ਨ ਸਿਸਟਮ ਹੈ ਨਾ, ਉਹਦੇ ਵਿੱਚ ਛੇ ਤੋਂ ਲੈ ਕੇ ਚੌਦਾਂ ਸਾਲ ਤੱਕ ਸਿਰਫ ਐਜੂਕੇਸ਼ਨ ਦਾ ਪ੍ਰਬੰਧ ਕੀਤਾ ਗੌਰਮੈਂਟ ਨੇ ਜੀ। ਦੋ ਲੈ ਦੋ ਤੋਂ ਲੈ ਕੇ ਛੇ ਸਾਲ ਤੱਕ ਕੋਈ ਪ੍ਰਬੰਧ ਨਹੀਂ ਹੈ। ਆਂਗਣਵਾੜੀਆਂ ਨੇ, ਉੱਥੇ ਪੜ੍ਹਾਈ ਹੁੰਦੀ ਹੈ ਲੇਕਿਨ ਘੱਟ ਹੁੰਦੀ ਹੈ। ਸੋ ਜਿੱਦਾਂ ਕਿ ਆਪਾਂ ਬਾਹਰਲੇ ਫੋਰਨ ਕੰਟਰੀਆਂ 'ਚ ਦੇਖਦੇ ਹਾਂ, ਬੱਚਿਆਂ ਨੂੰ ਖੇਡਾਂ ਰਾਹੀਂ ਸਿਖਾਇਆ ਜਾਂਦਾ ਹੈ। ਸੋ ਉੱਦਾਂ ਦਾ ਕੋਈ ਪ੍ਰਬੰਧ ਨਹੀਂ ਹੈ। ਸੋ ਉਹਦੇ ਲਈ ਮੈਂ ਬੱਚਿਆਂ ਲਈ ਇਹ ਚੈਨਲ ਖੋਲ੍ਹਿਆ ਕਿ ਬੱਚਿਆਂ ਨੂੰ ਆਪਾਂ ਪਹਿਲਾਂ ਹੀ ਪ੍ਰਪੇਅਰ ਕਰ ਦਈਏ। ਸੋ ਸਾਰਿਆਂ ਦਾ ਧੰਨਵਾਦ, thank you.